ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਅਸਥਾਨ ਦੇ ਦਰਸ਼ਨੇ ਦੀਦਾਰ ਕਰਵਾਉਣ ਲਈ ਪੱਤਰਕਾਰ ਜਸਵੀਰ ਚਾਨਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਫ੍ਰੀ ਬੱਸ ਯਾਤਰਾ ਸਰਹੰਦ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ ਲਈ ਸਥਾਨਕ ਬੰਗਾ ਰੋਡ ਫਗਵਾੜਾ ਤੋਂ ਰਵਾਨਾ ਹੋਈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਯਾਤਰਾ ਲਈ ਰਵਾਨਾ ਹੋਈਆਂ। ਇਹ ਬੱਸ ਯਾਤਰਾ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨ ਉਪਰੰਤ ਰਵਾਨਾ ਹੋਈ। ਇਸ ਮੌਕੇ ਮਲਕੀਤ ਸਿੰਘ ਗਬੋਤਰਾ ਨੇ ਜਿੱਥੇ ਸਮੂਹ ਸੰਗਤਾਂ ਨੂੰ ਸ਼ੁਭ ਕਾਮਨਾਵਾਂ ਭੇਟ ਕੀਤੀਆਂ, ਉੱਥੇ ਉਹਨਾਂ ਸੰਗਤਾਂ ਨੂੰ ਇਹਨਾਂ ਧਾਰਮਿਕ ਸਥਾਨਾਂ ਦੇ ਖੁੱਲ੍ਹੇ ਦਰਸ਼ਨੇ ਦੀਦਾਰ ਕਰ ਆਪਣਾ ਜੀਵਨ ਸਫਲਾ ਕਰਨ ਦਾ ਸੰਦੇਸ਼ ਵੀ ਦਿੱਤਾ।
ਸਤਿਕਾਰਯੋਗ ਸਾਡੇ ਜਸਵੀਰ ਸਿੰਘ ਜੀ ਚਾਨਾ ਜੀ ਅਤੇ ਉਹਦੇ ਪਰਿਵਾਰ ਨੂੰ ਅੱਜ ਅਸੀਂ ਸਰਹੰਦ ਅਤੇ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਇਹ ਬੜਾ ਪਵਿੱਤਰ ਕੰਮ ਹੈ ਜਿਹੜਾ ਇਹ ਕਰ ਰਹੇ ਹਨ, ਕਿਉਂਕਿ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸਥਾਨ ਹੈ। ਇਸ ਸਥਾਨ 'ਤੇ ਜਾ ਕੇ ਜਿੱਥੇ ਅਸੀਂ ਉਹ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਨੇ ਸੱਤ ਅਤੇ ਨੌ ਸਾਲ ਦੀ ਉਮਰ ਦੇ ਵਿੱਚ ਆਪਣੀ ਸ਼ਹਾਦਤ ਦੇ ਕੇ ਸਾਨੂੰ ਸਾਰਿਆਂ ਦੇ ਦਾ ਭਲਾ ਕਰਨ ਦਾ ਸੰਦੇਸ਼ ਦਿੱਤਾ ਸੀ ਅਤੇ ਸੰਦੇਸ਼ ਦਿੱਤਾ ਕਿ ਸਾਰੇ ਮਨੁੱਖ ਬਰਾਬਰ ਹਨ, ਸਾਰੇ ਮਨੁੱਖਾਂ ਨੂੰ ਆਪੋ ਆਪਣੇ ਅਧਿਕਾਰ ਹਨ। ਉਸ ਅਧਿਕਾਰ ਦੇ ਤਹਿਤ ਕੋਈ ਵਿਅਕਤੀ ਕਿਸੇ ਵੀ ਧਰਮ ਦਾ ਦਾ ਪਾਲਣ ਕਰ ਸਕਦਾ ਹੈ। ਉਹਨਾਂ ਨੇ ਇਹ ਕਿਹਾ ਸੀ, ਨਾ ਅਸੀਂ ਆਪਣਾ ਧਰਮ ਤਬਦੀਲ ਕਰਨਾ, ਨਾ ਕਿਸੇ ਦਾ ਧਰਮ ਤਬਦੀਲ ਕਰਨਾ ਕਰਨ ਦੇਣਾ। ਸੋ ਆਪਣੀ ਉਹਨਾਂ ਨੇ ਇਸ ਗੱਲ ਦੇ ਲਈ, ਮਨੁੱਖਤਾ ਦੇ ਲਈ ਆਪਣੀ ਜਾਨਾਂ ਕੁਰਬਾਨ ਕੀਤੀਆਂ ਸਨ। ਸੋ ਅੱਜ ਉਹਨਾਂ ਦੇ ਅੱਗੇ ਨਤਮਸਤਕ ਹੋ ਕੇ ਇੱਕ ਨਵੀਂ ਸੇਧ ਲੈ ਕੇ, ਅਜਿਹੀ ਸੇਧ ਜਿਹੜੀ ਸਾਰੀ ਸ੍ਰਿਸ਼ਟੀ ਦਾ, ਸਾਰੀ ਮਾਨਵਤਾ ਦੀ ਭਲਾ ਕਰਨ ਵਾਲੀ ਹੋਵੇਗੀ, ਉਹ ਲੈ ਕੇ ਅਸੀਂ ਆਵਾਂਗੇ। ਸਾਰਿਆਂ ਨੂੰ ਸ਼ੁਭ ਇੱਛਾਵਾਂ।
ਇਸੇ ਤਰ੍ਹਾਂ ਹੀ ਬਾਬਾ ਲਾਲ ਦਿਆਲ ਮੰਦਿਰ ਹੁਸ਼ਿਆਰਪੁਰ ਰੋਡ ਫਗਵਾੜਾ ਤੋਂ ਵੀ ਬਾਬਾ ਲਾਲ ਦਿਆਲ ਮੰਦਿਰ ਧਿਆਨਪੁਰ ਅਤੇ ਕਲਾਨੌਰ ਲਈ ਸ਼ਰਧਾਲੂਆਂ ਦੀ ਫ੍ਰੀ ਬੱਸ ਯਾਤਰਾ ਰਵਾਨਾ ਹੋਈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸਮੂਹ ਸ਼ਰਧਾਲੂ ਬਾਬਾ ਲਾਲ ਦਿਆਲ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਉਪਰੰਤ ਵਾਪਸ ਫਗਵਾੜਾ ਵਿਖੇ ਆਉਣਗੇ। ਉਹਨਾਂ ਸਮੂਹ ਸੰਗਤਾਂ ਨੂੰ ਯਾਤਰਾ ਲਈ ਸ਼ੁਭ ਕਾਮਨਾਵਾਂ ਭੇਂਟ ਕੀਤੀਆਂ।
ਬੋਲ ਸਾਚੇ ਦਰਬਾਰ ਕੀ ਜੈ। ਅੱਜ ਦਿਨ ਐਤਵਾਰ ਨੂੰ ਇਕੱਤੀ ਦਸੰਬਰ ਬਾਬਾ ਲਾਲ ਜੀ ਦੇ ਦਰਬਾਰ ਤੇ ਬੱਸ ਜਾ ਰਹੀ ਹੈ। ਸਾਰੇ ਭਗਤਾਂ ਨੇ ਮਿਲ ਜੁਲ ਕੇ ਬਾਬਾ ਲਾਲ ਜੀ ਦੇ ਦਰਬਾਰ ਤੇ ਪਹੁੰਚਣਾ ਵਾ। ਜਿੱਥੇ ਮੁਰਾਦਾਂ ਪਾਣੀਆਂ ਝੋਲੀਆਂ ਭਰ ਕੇ ਲੈ ਕੇ ਆਉਣੀਆਂ।
ਅੱਜ ਇਕੱਤੀ ਬਾਰਾਂ ਦਿਨ ਐਤਵਾਰ ਨੂੰ ਲਾਲ ਦੁਆਰਾ ਧਿਆ- ਅ, ਹੁਸ਼ਿਆਰਪੁਰ ਰੋਡ ਤੋਂ ਧਿਆਨਪੁਰ ਔਰ ਕਲਾਨੌਰ ਕਲਾਨੌਰ ਬੱਸ ਜਾ ਰਹੀ ਹੈ। श्री श्री एक हज़ार आठ बाबा लाल दयाल महाराज जी अपने सब भक्तों की मनोकामना पूरी करते हैं और सदा ही इन्हें इनके ऊपर अपना आशीर्वाद बनाए रखे।
ਇਸ ਤੋਂ ਇਲਾਵਾ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਦੀ ਇੱਕ ਬੱਸ ਫਗਵਾੜਾ ਤੋਂ ਰਵਾਨਾ ਹੋਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਯਾਤਰਾ ਨੂੰ ਲੈ ਕੇ ਸ਼ਰਧਾਲੂਆਂ ਵਿੱਚ ਭਾਰੀ ਉਤਸ਼ਾਹ ਸੀ। ਉਹਨਾਂ ਯਾਤਰਾ ਤੇ ਜਾਣ ਵਾਲੇ ਸ਼ਰਧਾਲੂਆਂ ਨੂੰ ਯਾਤਰਾ ਲਈ ਹਾਰਦਿਕ ਵਧਾਈਆਂ ਦਿੱਤੀਆਂ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੌਜੂਦ ਸਨ।
आठवीं पारिवारिक या, बस यात्रा जो कि बालाजी मंदिर से चलकर हमारे संघ श्री हनुमान श्याम सेवक संघ के द्वारा खाटू श्याम जी और बालाजी सालासर बालाजी में जारी है और नया साल बाबा श्याम के साथ इकतीस तारीख को खाटू श्याम जी में संघ की तरफ से कीर्तन रखा है। सुखधाम आश्रम में बाबा का कीर्तन रखा हुआ है और बड़े खुशी से शहर निवासियों को बताना चाहता हूँ, हर महीने बाबा की बस यहाँ से मंद, बालाजी मंदिर से जाएगी, जिसका प्रति सवारी इकतीस सौ रुपये तय किया गया है। तो जिसने भी बाबा के दर्शन करने के लिए जाना हो तो हमारे संघ में हमारे अमित गुप्ता जी के साथ या मंदिर में हमारे साथ संपर्क किया जाए।